ਜਦੋਂ 1947 ਤੋਂ ਬਾਅਦ ਇਹ ਡਿਵੀਜ਼ਨ ਕਰਨੀ ਸੀ ਪਾਕਿਸਤਾਨ ਤੇ ਹਿੰਦੁਸਤਾਨ ਦੀ, ਉਹਦੇ ਚ ਪਾਣੀ ਦੀ ਵੀ ਡਿਵੀਜ਼ਨ ਕਰਨੀ ਸੀ।
ਇੰਡਸ ਵਾਟਰ ਟ੍ਰੀਟੀ ਜਿਹੜੀ ਆਈ ਹੈ।
ਇੰਡਸ ਵਾਟਰ ਟ੍ਰੀਟੀ ਤਾਂ 1960 ਚ ਆਈ ਹੈ, ਇਹ ਉਦੋਂ ਪਹਿਲਾਂ ਦਾ ਕੁਐਸਚਨ। ਉਦੋਂ ਪਹਿਲਾਂ 1948 ਤੱਕ ਜਿਹੜਾ ਪਾਣੀ ਗਿਆ, ਜਿਹੜਾ ਡਿਵਾਈਡ ਹੋਇਆ, ਜਿਹੜਾ ਪਾਣੀ ਡਿਵਾਈਡ ਹੋ ਗਿਆ, ਉੱਤੇ Punjab ਦੇ ਦੋਨੋਂ ਪਾਸਿਆਂ ਦੇ Punjab ਦੇ ਸਕੱਤਰਾਂ ਦੇ ਦਸਤਖਤ ਨੇ। ਇਹਦਾ ਮਤਲਬ ਦੇਸਾਂ 'ਚ ਨਹੀਂ ਇਹ ਪਾਣੀ ਦੀ ਵੰਡ, ਇਹ ਪੰਜਾਬਾਂ 'ਚ ਹੈ। ਜਿਹੜਾ ਇੱਕ ਗਲਤਫਹਿਮੀ ਪਾਈ ਜਾ ਰਹੀ ਹੈ, ਹਰਿਆਣੇ ਨੇ ਕੱਲ੍ਹ ਕਿਹਾ ਹੈ, ਜਿਹੜੀ ਇੱਕ ਓਵਰਆਲ ਇਹਨਾਂ ਦੀ ਸਾਂਝੀ ਮੀਟਿੰਗ ਸੀ ਤੇ ਚੀਫ ਮਿਨਿਸਟਰ ਕਹਿ ਰਿਹਾ ਕਿ ਪਾਣੀ ਦੇਸ਼ ਦਾ, ਪਾਣੀ ਕਿਸੇ ਇਲਾਕੇ ਦਾ ਨਹੀਂ ਹੁੰਦਾ। ਤੇ 48 ਦੇ ਵਿੱਚ ਇੱਕ ਐਗਰੀਮੈਂਟ ਜਿਹੜਾ ਹੁੰਦਾ ਹੈ, ਉੱਥੇ ਦੇਸ਼ ਸਾਈਨ ਨਹੀਂ ਕਰਦੇ, ਉਹਦੇ ਤੇ ਦੋਨੋਂ ਸੂਬਿਆਂ ਦੇ ਸਕੱਤਰ ਕਰਦੇ ਨੇ, ਇਧਰਲਾ ਲਹਿੰਦਾ ਤੇ ਚੜ੍ਹਦਾ Punjab ਜਿਹਨੂੰ ਤੁਸੀਂ ਕਹਿ ਸਕਦੇ ਹੋ।
ਵੈਸਟ Punjab ਔਰ ਈਸਟ Punjab, ਚੜ੍ਹਦਾ Punjab.
ਤੇ ਉਸੇ ਕਰਕੇ ਉਦੋਂ ਬਾਅਦ ਫਿਰ ਕੀ ਹੁੰਦਾ, 1955 ਚ ਇੱਕ ਮੀਟਿੰਗ ਹੁੰਦੀ ਹੈ, ਕਿਉਂਕਿ ਜਦ ਵਰਲਡ ਬੈਂਕ ਦੇ ਸਾਲਸ ਪੈ ਗਏ, ਉਹਨਾਂ ਨੇ ਕਿਹਾ ਵੀ ਭਾਈ ਆਪੋ ਆਪਣੀ ਡਿਮਾਂਡ ਦੱਸੋ ਤੁਸੀਂ ਕਿੰਨਾ ਕਿੰਨਾ ਪੈ। ਵੈਸੇ ਤਾਂ ਉਹਨਾਂ ਨੇ ਮੋਟੀ ਗੱਲ ਇਹ ਕੀਤੀ ਵੀ ਤੁਹਾਡੇ ਝਗੜੇ ਲੰਮੇ ਪੈਣਗੇ ਜੇ ਐਂ ਵੰਡਿਆ, ਸਾਰੇ ਦਰਿਆ ਇੱਕ ਦੂਜੇ ਨਾਲ ਵੰਡੇ ਗਏ, ਤੁਸੀਂ ਮੋਟਾ ਅੰਦਾਜ਼ਾ ਲਾਓ, ਤਿੰਨ ਤੁਸੀਂ ਲੈ ਲਓ ਤੇ ਤਿੰਨ ਉਹਨਾਂ ਨੂੰ ਦੇ ਦਿਓ, ਉਹਦੇ 'ਚ ਦੇਖ ਲਓ ਕਿੰਨਾ ਕਿੰਨਾ ਪਾਣੀ ਕਿੱਥੇ ਜਾਂਦਾ।